ਸਾਰੇ ਨੂੰ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਜਸਪਿੰਦਰ ਸ਼ੀਨਾ ਤੇ ਪਿੰਡ ਸ਼ੀਨਾ ਕਰਨ ਸਿੰਘ ਤਹਿਸੀਲ ਜ਼ਨਾਲਾ ਤੇ ਮੈਂ ਦੱਸਣਾ ਚਾਹੁੰਦਾ ਹਾਂ ਆਪਣੇ ਸਾਰੇ ਪੈਣ ਭਰਾਵਾਂ ਨੂੰ ਕਿ ਮੈਂ ਅੱਜ ਲੋਹਰੀ ਤੇ ਸੁਗਲ ਆ ਕੇ ਬੈਠਾ ਸੀਗਾ ਘਰੇ ਤੇ ਮੇਰੇ ਕੋਲ ਗਲਤੀ ਇਹ ਹੋਈ ਕਿ ਮੈਂ ਫਰਸ਼ ਜਿਹੜਾ ਪਾਇਆ ਸੀਗਾ ਸਾ ਦੇਖੋ ਫਰਸ਼ ਪਾਇਆ ਸੀਗਾ ਤੇ ਜਦੋਂ ਭੱਗਾ ਲਾਇਆ ਮੈਂ ਇਹਦੇ ਥੱਲੇ ਰੇਤ ਨਹੀਂ ਸੀ ਵਿਛਾਈ ਹੋਈ ਨਾ ਮਿੱਟੀ ਪਾਈ ਹੋਈ ਸੀ ਅਚਾਨਕ ਜਦੋਂ ਅੱਗ ਤੇਜ਼ ਹੋਈ ਤਾਂ ਫਰਸ਼ ਗਰਮ ਹੋਣ ਕਾਰਨ ਫਟ ਗਿਆ ਜਿਹੜਾ ਕਿ ਕਾਫੀ ਨੁਕਸਾਨ ਕਰ ਸਕਦਾ ਸੀਗਾ ਵਾਹਿਗੁਰੂ ਦੀ ਕਿਰਪਾ ਰਹੀ ਕਿ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਭੈਣ ਭਰਾਵੋ ਆਪਣੇ ਸਾਰਿਆਂ ਨੂੰ ਕਿ ਜਦੋਂ ਵੀ ਤੁਸੀਂ ਲੋਹੜੀ ਦੇ ਦਿਨ ਇਤਿਹਾਸ ਦੇ ਉੱਤੇ ਇਹੋ ਜਿਹਾ ਪ੍ਰੋਗਰਾਮ ਕਰਦੇ ਹੋ ਜਾਂ ਕੋਈ ਤੁਸੀਂ ਪੁੱਗਾ ਲਾਉਂਦੇ ਹੋ ਤਾਂ ਕਿਰਪਾ ਕਰਕੇ ਟਾਇਲ ਦੇ ਉੱਤੇ ਜਾਂ ਫਰਸ਼ ਦੇ ਉੱਪਰ ਮਿੱਟੀ ਜਾਂ ਰੇਤ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਕਿਸੇ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋਵੇ ਕਿਉਂਕਿ ਫਰਸ਼ ਅਕਸਰ ਗਰਮ ਹੋਣ ਕਰਕੇ ਫਟ ਜਾਂਦਾ ਵਾ ਤੇ ਇਸੇ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਦੀ ਕਿਰਪਾ ਰਹੀ ਕਿ ਫੈਮਿਲੀ 'ਚ ਸਾਰੇ ਸੁਖ ਸ਼ਾਂਤ ਨੇ ਤੇ ਮੇਰਾ ਇਹੀ ਮੈਸੇਜ ਹੈ ਕਿ ਤੁਸੀਂ ਵੀ ਜਦੋਂ ਕਿਤੇ ਵੀ ਲੋਹੜੀ ਤੇ ਅੱਗ ਲਾਉਂਦੇ ਹੋ ਪੁੱਗਾ ਬਾਲਦੇ ਹੋ ਤੇ ਉਹਦੇ ਥੱਲੇ ਰੇਤ ਜਾਂ ਮਿੱਟੀ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਵਾ ਇਦਾਂ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋ ਸਕੇ ਸਾਰੇ ਨੂੰ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਜਸਪਿੰਦਰ ਸ਼ੀਨਾ ਤੇ ਪਿੰਡ ਸ਼ੀਨਾ ਕਰਨ ਸਿੰਘ ਤਹਿਸੀਲ ਜ਼ਨਾਲਾ ਤੇ ਮੈਂ ਦੱਸਣਾ ਚਾਹੁੰਦਾ ਹਾਂ ਆਪਣੇ ਸਾਰੇ ਪਿੰਡ ਪਰਵਾਹਾਂ ਨੂੰ ਕਿ ਮੈਂ ਅੱਜ ਲੋੜੀ ਤੇ ਸੁੱਗਾਂ ਲਾ ਕੇ ਬੈਠਾ ਸੀਗਾ ਘਰੇ ਤੇ ਮੇਰੇ ਕੋਲ ਗਲਤੀ ਇਹ ਹੋਈ ਕਿ ਮੈਂ ਫਰਸ਼ ਜਿਹੜਾ ਪਾਇਆ ਸੀਗਾ ਆ ਦੇਖੋ ਫਰਸ਼ ਪਾਇਆ ਸੀਗਾ ਤੇ ਜਦੋਂ ਭੁੱਗਾ ਲਾਇਆ ਮੈਂ ਇਹਦੇ ਥੱਲੇ ਰੇਤ ਨਹੀਂ ਸੀ ਵਿਛਾਈ ਹੋਈ ਨਾ ਮਿੱਟੀ ਪਾਈ ਹੋਈ ਸੀ ਅਚਾਨਕ ਜਦੋਂ ਅੱਗ ਤੇਜ਼ ਹੋਈ ਤਾਂ ਫਰਸ਼ ਗਰਮ ਹੋਣ ਕਾਰਨ ਫਟ ਗਿਆ ਜਿਹੜਾ ਕਿ ਕਾਫੀ ਨੁਕਸਾਨ ਕਰ ਸਕਦਾ ਸੀਗਾ ਵਾਹਿਗੁਰੂ ਦੀ ਕਿਰਪਾ ਰਹੀ ਕਿ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਭੈਣ ਭਰਾਵੋ ਆਪਣੇ ਸਾਰਿਆਂ ਨੂੰ ਕਿ ਜਦੋਂ ਵੀ ਤੁਸੀਂ ਲੋਹੜੀ ਦੇ ਦਿਨ ਇੰਤਿਹਾਰ ਦੇ ਉੱਤੇ ਇਹੋ ਜਿਹਾ ਪ੍ਰੋਗਰਾਮ ਕਰਦੇ ਹੋ ਜਾਂ ਕੋਈ ਤੁਸੀਂ ਉਹ ਗੱਲ ਆਉਂਦੇ ਹੋ ਤਾਂ ਕਿਰਪਾ ਕਰਕੇ ਟਾਇਲ ਦੇ ਉੱਤੇ ਜਾਂ ਫਰਸ਼ ਦੇ ਉੱਪਰ ਮਿੱਟੀ ਜਾਂ ਰੇਤ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਕਿਸੇ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋਵੇ ਕਿਉਂਕਿ ਫਰਸ਼ ਅਕਸਰ ਗਰਮ ਹੋਣ ਕਰਕੇ ਫਟ ਜਾਂਦਾ ਵਾ ਤੇ ਇਸੇ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਦੀ ਕਿਰਪਾ ਰਹੀ ਕਿ ਫੈਮਿਲੀ 'ਚ ਸਾਰੇ ਸੁਖਸਾਂਤ ਨੇ ਤੇ ਮੇਰਾ ਇਹੀ ਮੈਸੇਜ ਹੈ ਕਿ ਤੁਸੀਂ ਵੀ ਜਦੋਂ ਕਿਤੇ ਵੀ ਲੋਹੜੀ ਤੇ ਅੱਗ ਲਾਉਂਦੇ ਹੋ ਪੁੱਗਾ ਬਾਲਦੇ ਹੋ ਤੇ ਉਹਦੇ ਥੱਲੇ ਰੇਤ ਜਾਂ ਮਿੱਟੀ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਵਾ ਇਦਾਂ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋ ਸਕੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ